ਵੀ ਸਰਦਾਰ ਹੋ ਕੇ ਇੱਕ ਬੇਅਦਬੀਆਂ ਕਰਵਾ ਰਿਹਾ ਪ੍ਰਵਾਸੀਆਂ ਕੋਲੋਂ, ਖੋਖੇ ਲਵਾ ਰਿਹਾ, ਦੱਸ ਕਿੱਦਾਂ ਦੇ ਯਾਰ। ਸਕੂਲ ਦੇ ਮੂਹਰੇ ਵੀ ਖੋਖੇ ਲੱਗੇ ਹੋਏ ਆ, ਉਹ ਵੀ ਆਪਾਂ ਬੰਦ ਕਰਵਾ ਕੇ ਜਾਣੇ ਆ। ਜੋ ਕਿ ਨਿੱਕੇ ਨਿੱਕੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ, ਉੱਥੋਂ ਸਾਨੂੰ ਪਤਾ ਲੱਗਿਆ ਸਿਗਰਟਾਂ ਲਿਜਾ ਕੇ ਸਕੂਲ ਦੀ ਬੈਕ ਸਾਈਡ ਜਾ ਕੇ ਪੀਂਦੇ ਆ। ਤੀਹ ਸਾਲ ਜੀ, ਤੀਹ ਸਾਲ ਦੇ ਵਿੱਚ ਪ੍ਰਧਾਨਾਂ ਨੂੰ ਨਜ਼ਰ ਨਹੀਂ ਆਇਆ।
ਤੀਹ ਸਾਲ।
ਪ੍ਰਧਾਨਾਂ ਕਰੋ, ਪੁੱਛੋ ਪ੍ਰਧਾਨ ਜੀ ਨੂੰ।
ਪ੍ਰਧਾਨ ਸਾਹਿਬ, ਕੀ ਗੱਲ ਤੀਹ ਸਾਲ ਤੋਂ ਜਾਣੀ ਨਜ਼ਰ ਨਹੀਂ ਆਇਆ?
ਕਹਿੰਦੇ ਰਹੇ ਹਾਂ ਹਰ ਇੱਕ ਨੂੰ ਵੀ ਸਾਡੇ ਗਲ ਪੈਂਦਾ, ਹਰ ਇੱਕ ਨੂੰ ਕਹਿੰਦੇ ਰਹੇ ਹਾਂ।
ਨਹੀਂ, ਕੌਣ ਗਲ ਪੈਂਦਾ?
ਮੈਨੂੰ ਲੱਗਦਾ ਉਹ ਵੀ ਵਿਕੇ ਹੋਏ ਆ, ਨਾਲ ਹਿੱਸਾ ਜਾਂਦਾ ਉਹਨਾਂ ਦਾ, ਚਾਹ ਪੱਤੀ ਹੈਗੀ ਵਿੱਚ। ਕੁਝ ਪ੍ਰਧਾਨਾਂ ਦੀ ਗਲਤੀ ਮੰਨਦਾ, ਕੁਝ ਉਹ ਜਿਹੜੇ ਸਰਦਾਰ ਲੋਕ ਆ ਜਿਨ੍ਹਾਂ ਨੇ ਜਗ੍ਹਾ ਦਿੱਤੀ ਆ, ਉਹ ਸਭ ਤੋਂ ਗੰਦੇ ਲੋਕ ਆ, ਕੀੜੇ, ਗੰਦੇ ਕੀੜੇ ਕਹੂੰਗਾ ਮੈਨੂੰ, ਬੰਦੇ ਨਹੀਂ ਕਹੂੰਗਾ, ਸਰਦਾਰ ਨਹੀਂ ਕਹੂੰਗਾ। ਉਹ ਭੇਡਾਂ ਨੇ ਸਾਡੇ ਵਿੱਚ ਵੜੀਆਂ ਹੋਈਆਂ। ਇਹ ਅਸਲੀ ਭੇਡੀਆਂ ਨੇ ਜਿਹੜੀਆਂ ਸਾਡੀਆਂ ਧਰਤੀ ਦੇ ਉੱਤੇ ਬੀੜੀਆਂ ਸਿਗਰਟਾਂ ਵਿਕਾ ਰਹੇ ਗੁਰੂ ਘਰਾਂ ਦੇ ਸਾਹਮਣੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ headlines twenty-four ਤੇ ਮੈਂ ਸ਼ਿਵਾਂਗੀ। ਇਹ ਦੇਖੋ ਮੇਰੇ ਸਾਹਮਣੇ ਬਿਲਕੁਲ ਸਕੂਲ, ਸਕੂਲ ਦੇ ਨਾਲ ਗੁਰਦੁਆਰਾ ਸਾਹਿਬ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗੀ ਕਿ ਇਹ ਮੌਕੇ ਦੀ ਤਸਵੀਰ ਤੁਹਾਨੂੰ ਦਿਖਾਣ। ਤੇ ਖਬਰ ਇਹ ਮਿਲੀ ਹੈ ਕਿ ਇੱਥੇ ਗੁਰਦੁਆਰਾ ਸਾਹਿਬ ਤੇ ਸਕੂਲ ਦੇ ਸਾਹਮਣੇ ਬੀੜੀ ਸਿਗਰਟ ਦੀਆਂ ਦੁਕਾਨਾਂ ਨੇ, ਕਈ ਖੋਖੇ ਖੁੱਲੇ ਹੋਏ ਨੇ ਜੋ ਕਿ ਨਸ਼ਾ ਵੇਚਦੇ ਨੇ। ਤੇ ਇਸ ਤੋਂ ਇਲਾਵਾ ਸਕੂਲ ਜਾਣ ਵਾਲੇ ਛੋਟੇ ਛੋਟੇ ਬੱਚੇ ਇਧਰੋਂ ਸਿਗਰਟ ਲੈ ਕੇ ਜਾਂਦੇ ਨੇ, ਖੇਤਾਂ ਵਿੱਚ ਜਾ ਕੇ ਪੀਂਦੇ ਨੇ। ਸੋ ਨਿਹੰਗ ਸਿੰਘਾਂ ਵੱਲੋਂ ਅੱਜ ਕਾਰਵਾਈ ਕੀਤੀ ਜਾ ਰਹੀ ਹੈ। ਮੌਕੇ ਦੀ ਤਸਵੀਰ ਦੇਖਦੇ ਹਾਂ ਤੇ ਗੱਲਬਾਤ ਕਰਦੇ ਹਾਂ ਕਿ ਕੀ ਹੈ ਪੂਰੀ ਸੱਚਾਈ, ਕੀ ਹੈ ਪੂਰਾ ਮਾਮਲਾ। ਆਓ ਮੇਰੇ ਨਾਲ ਦੇਖਦੇ ਹਾਂ। ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਪੋਸਟਰ ਵੀ ਲਾਏ ਗਏ ਨੇ, ਤੰਬਾਕੂ ਵਰਜਿਤ ਖੇਤਰ, ਬੀੜੀ ਸਿਗਰਟ ਪਾਨ ਗੁਟਕਾ ਤੰਬਾਕੂ ਆਦਿ ਨਸ਼ਾ ਕਰਨਾ व जेब में लेके ਗੁਰਦੁਆਰਾ ਸਾਹਿਬ ਕੇ ਅੰਦਰ ਜਾਣਾ ਮਨਾ ਹੈ। ਗੁਰੂ ਘਰ ਦੀ ਸੌ ਮੀਟਰ ਹੱਦ ਅੰਦਰ ਨਸ਼ਾ ਕਰਨਾ ਅਤੇ ਵੇਚਣਾ ਸਖਤ ਮਨਾ ਹੈ। ਜੀ, ਸੌ ਮੀਟਰ ਦੀ ਹੱਦ ਤੁਸੀਂ ਦੇਖ ਸਕਦੇ ਹੋ। ਹੱਦ ਤਾਂ ਇੱਥੇ ਤੈਅ ਕਰ ਦਿੱਤੀ ਗਈ ਹੈ, ਲੇਕਿਨ ਕਈ ਦੁਕਾਨਦਾਰਾਂ ਵੱਲੋਂ ਸਾਰੀਆਂ ਹੱਦਾਂ ਹੀ ਪਾਰ ਕੀਤੀਆਂ ਜਾ ਰਹੀਆਂ ਨੇ। ਇਹ ਪੂਰੀ ਮਾਰਕੀਟ ਹੈ, ਕਈ ਦੁਕਾਨਾਂ ਤੇ ਅੱਜ ਨਿਹੰਗ ਸਿੰਘ ਪਹੁੰਚੇ ਨੇ, ਕਾਰਵਾਈ ਕਰ ਰਹੇ ਨੇ ਆਪਣੀ ਤੇ ਛਾਨਬੀਨ ਵੀ ਕਰ ਰਹੇ ਨੇ ਕਿ ਜੋ ਖਬਰ ਉਹਨਾਂ ਨੂੰ ਮਿਲ ਰਹੀ ਹੈ ਕਿੰਨੀ ਕੁ ਸੱਚਾਈ ਹੈ। ਤੇ ਸੱਚਾਈ ਜੋ ਹੈ ਹੁਣ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਕਿਉਂਕਿ ਤਸਵੀਰਾਂ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਦੋ ਤਿੰਨ ਦੁਕਾਨਾਂ ਤੇ ਨਸ਼ਾ ਵਾਕਈ ਮਿਲਿਆ ਹੈ। ਤੰਬਾਕੂ, ਬੀੜੀ, ਸਿਗਰਟ, ਗੁਟਕਾ ਹਰ ਚੀਜ਼ ਇੱਕ ਦੁਕਾਨ ਤੇ ਮਿਲੀ ਹੈ ਤੇ ਖੋਖਾ ਵੀ ਖੁੱਲਿਆ ਹੋਇਆ ਹੈ।
ਆ ਜਾ ਇੱਧਰ ਆ ਜਾ।
ਆਹ ਬੰਦਾ ਬੰਦਾ ਦੱਸ, ਸਰਦਾਰ ਦਾ ਨਾਮ ਦੱਸ ਕਿਹੜਾ ਸਰਦਾਰ ਹੈ, ਕਿਹਨੇ ਤੇਰਾ ਖੋਖਾ, ਕਿਹਦੀ ਜਗ੍ਹਾ ਹੈਗੀ? ਉਹ ਅੰਨਾ ਸਰਦਾਰ, ਉਹ ਭੇਡੂ, ਮੈਨੂੰ ਲੱਗਦਾ ਸਰਕਾਰ ਉਹ ਸਰਦਾਰ ਨਹੀਂ ਹੈਗਾਗਾ, ਉਹ ਇੱਕ ਮਸੰਦ ਹੈ ਵੀ ਜੋ ਗੁਰੂ ਘਰ ਨਹੀਂ ਨਜ਼ਰ ਆ ਰਿਹਾ ਹੈਗਾ। ਦੱਸੋ ਇਹਦੇ ਵਿੱਚ ਬੋਲੋ।
ਅਸੀਂ ਗੁਰੂ ਘਰ ਦੇ ਅੱਗੇ ਬੀੜੀ ਸਿਗਰਟਾਂ ਦਾ ਖੋਖਾ ਨਹੀਂ ਲੱਗਣ ਦੇਣਾ।
कोई लगा वो चक लेना, मैं सारे आप कह दिया सुना दिया, मैं सारे चक लिया, जिनने कह दिया मैं सारे चक के ले जा रहा।
ਇਹਨੇ ਲਾਉਣਾ ਦੋ ਸੌ ਕਿਲੋਮੀਟਰ ਦੂਰ ਲਾਉਣਾ ਵਾ। ਹਾਂ, ਸਾਰਾ ਚੱਕੋ ਉੱਥੋਂ। ਕੋਈ ਵੀ ਆ, ਕਿਤੇ ਵੀ ਹੋਵੇ ਬੇਅਦਬੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ।
हाँ, मैं एक भी नहीं सामान रखना, मैं सारे चक के ले जाना, रख लेना।
ਮੈਨੂੰ ਹੁਣੇ ਖਾਲੀ ਚਾਹੀਦਾ, ਟੈਂਪੂ ਮੰਗਾ ਆਪਣਾ।
हाँ, खाली कर देना।
ਅਸੀਂ ਕਿਸੇ ਨਾਲ ਨੁਕਸਾਨ ਨਹੀਂ
ਕਿਲੋਮੀਟਰ
ਕਿਲੋਮੀਟਰ ਦੂਰ ਰੱਖਣਾ
ਕਰਨਾ ਚਾਹੁੰਦੇਗੇ।
ਦੋ ਸੌ ਕਿਲੋਮੀਟਰ ਜਿੱਥੇ ਮਰਜ਼ੀ ਰੱਖ
ਖੋਖਾ ਆਪਣਾ। ਗੱਲ ਸੁਣ ਲੈ ਮੇਰੀ, ਮੈਂ ਇੱਥੇ ਰਹਿਣਾ ਆ।
कोई
ਤੇ ਇੱਥੋਂ ਫਟਾਫਟ
ਹਾਂ,
नहीं खाली करा के ले जाना।
ਚੁਕਵਾ, ਹੁਣੇ ਕਰਾ ਖਾਲੀ, ਖਾਲੀ ਕਰ
ਦੋ ਸੌ ਕਿਲੋਮੀਟਰ ਦੂਰ ਰਹਿ। ਜੇ ਮੈਂ ਕੱਲ ਨੂੰ ਵੀ ਵੇਖ ਲਿਆ, ਮੈਂ ਕੱਲ ਨੂੰ ਅੱਗ ਲਾ ਦੇਣੀ ਆ।
ले जा रहा मैं उधर सारे ले जा रहा,
ਹਾਂ, ਚੱਕ ਕੇ ਲੈ ਕੇ ਜਾ ਰਿਹਾ।
ਮੈਂ
मैं ले जा रहा।
ਸਰਦਾਰ ਕਿਹੜਾ?
ਸਾਰਾ ਸੁਣ ਰਿਹਾ, ਮੀਡੀਆ ਦੇਖ ਰਿਹਾ ਆ।
ਸਰਦਾਰ ਦਾ ਨਾਂ ਦੱਸ।
वो सरदार है, इधर पिंड का है।
ਹਾਂ, ਸਰਦਾਰ ਦਾ ਨਾਂ ਦੱਸ।
सरदार ते कुछ नहीं, वो उसका मालिक है, वो जिंदा सरदार है, इसका जगह हैगा, मैं रखा सी यहाँ पर। हम उसका वो रखा सी ਉਹਦੇ पहले ਉਹਦੀ ਜਗ੍ਹਾ ਹੈਗਾ, ਮੈਂ ਰੱਖਿਆ ਉਹ ਨਹੀਂ।
ਜਗ੍ਹਾ ਉਹਦੀ, ਉਹਨਾਂ ਤੇਰਾ ਖੋਖਾ ਲਾ ਦਿੱਤਾ। ਉਹਦੇ ਕਹਿਣ ਤੇ ਰੱਖਿਆ। ਜਗ੍ਹਾ ਉਹਦੀ ਹੈਗੀ, ਉਹਦਾ ਕਹਿਣ ਤੇ ਰੱਖਿਆ ਸਰਦਾਰ ਦੇ।
हाँ, रखा ਸੀ कहने से रखा।
ਸਰਦਾਰ ਦੇ ਕਹਿਣ ਤੇ ਰੱਖਿਆ ਸਰਦਾਰ, ਉਹ ਬਰੂਪੀਆ ਸਰਦਾਰ।
ਬੁਲਾਇਆ ਸਰਦਾਰ ਨੂੰ, ਕਿੱਥੇ ਆ?
ਬੁਲਾ ਉਹਨੂੰ, ਸਰਦਾਰ ਨੂੰ ਪੁੱਛੀਏ ਵੀ ਕਿਹੜੇ ਹਿਸਾਬ ਨਾਲ ਤੂੰ ਖੋਖੇ ਰਖਵਾਉਣਾ ਗੁਰੂ ਘਰਾਂ ਦੇ ਵਿੱਚ, ਵੀ ਸਰਦਾਰ ਹੋ ਕੇ ਇੱਕ ਬੇਅਦਬੀਆਂ ਕਰਵਾ ਰਿਹਾ, ਪ੍ਰਵਾਸੀਆਂ ਕੋਲੋਂ ਖੋਖੇ ਲਵਾ ਰਿਹਾ।
ਕਿੱਥੇ ਆ?
ਦੱਸ ਕਿੱਦਾਂ ਦੇ ਯਾਰ, ਲੱਖ ਲਾਹਨਤਾਂ ਤੁਹਾਡੇ।
कोई नहीं, हमें ये चेक कर लेना बाबूजी, हम सारे चेक लेना, हाँ चेक लेना।
ਹੁਣੇ ਚੱਕ ਇਹ ਚੁਕਵਾ ਕੇ ਜਾਣਾ ਜੀ। ਅੱਗੇ ਇੱਥੇ ਰੋਕ ਲਓ, ਅਗਲੇ ਆਪਾਂ ਅਗਲੀ ਵੀ ਤੁਹਾਨੂੰ ਕਾਰਵਾਈ ਦਿਖਾਉਣੀ। ਅੱਗੇ ਸਕੂਲ ਦੇ ਮੂਹਰੇ ਵੀ ਖੋਖੇ ਲੱਗੇ ਹੋਏ ਆ, ਉਹ ਵੀ ਆਪਾਂ ਬੰਦ ਕਰਵਾ ਕੇ ਜਾਣੇ ਆ। ਜੋ ਕਿ ਨਿੱਕੇ ਨਿੱਕੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ, ਉੱਥੋਂ ਸਾਨੂੰ ਪਤਾ ਲੱਗਿਆ ਸਿਗਰਟਾਂ ਲਿਜਾ ਕੇ ਸਕੂਲ ਦੀ ਬੈਕ ਸਾਈਡ ਜਾ ਕੇ ਪੀਂਦੇ ਆ। ਉਹ ਸਾਡੇ ਕੋਲੇ ਪ੍ਰੂਫ ਆ ਕੇ ਫਿਰ ਅਗਲੇ ਤੁਹਾਨੂੰ ਦਿਖਾਵਾਂਗੇ।
ਬਾਬਾ ਜੀ, ਕਿੰਨੀ ਦੇਰ ਤੋਂ ਕਰਦੇ ਪਏ ਹੈਗੇ?
ਕਿੰਨਾ ਚਿਰ ਤੋਂ ਕਰਦਾ ਬਾਈ?
हो गया दो चार साल।
ਚਾਰ ਸਾਲ ਤੋਂ ਲੱਗੇ, ਚਾਰ ਪੰਜ ਸਾਲ।
ਚਾਰ ਚਾਰ ਸਾਲ ਤੋਂ ਹੈ, ਜਾਣੀ ਕਿ ਅੰਦਰੋਂ ਕਿਸੇ ਕਿਸੇ ਨੇ ਰੋਕਿਆ ਨਹੀਂ ਹੈਗਾ।
ਦੇਖੋ ਜੀ, ਕਮੇਟੀ ਵਾਲੇ ਆਏ ਸੀਗੇ, ਪ੍ਰਧਾਨ ਜੀ ਇੱਧਰ ਆਓ। ਪ੍ਰਧਾਨ ਜੀ, ਪ੍ਰਧਾਨ ਹੋਣਾ ਨੇ ਕਿਹਾ ਇਹਨਾਂ ਨੂੰ, ਕਮੇਟੀ ਵਾਲਿਆਂ ਨੇ ਕਹਿੰਦੇ ਵੀ ਇੱਥੋਂ ਹਟਾ ਲਾ, ਜਿਹੜਾ ਕੋਈ ਸਰਦਾਰ ਆ, ਪਤਾ ਨਹੀਂ ਕੌਣ ਆ, ਉਹ ਕਹਿੰਦਾ ਉਹ ਤਾਂ ਏਦਾਂ ਹੀ ਲੱਗੇ ਰਹਿਣੇ ਹੈਗੇ ਆ।
ਅੱਛਾ, ਹਾਂ, ਅੱਛਾ ਜੀ।
ਕਹਿੰਦੇ ਤੀਹ ਸਾਲ, ਤੀਹ ਸਾਲ ਜੀ, ਤੀਹ ਸਾਲ ਦੇ ਵਿੱਚ ਪ੍ਰਧਾਨਾਂ ਨੂੰ ਨਜ਼ਰ ਨਹੀਂ ਆਇਆ।
ਤੀਹ ਸਾਲ।
ਪ੍ਰਧਾਨਾਂ ਕਰੋ, ਪੁੱਛੋ ਪ੍ਰਧਾਨ ਜੀ ਨੂੰ ਗੁਰਦੁਆਰੇ
ਪ੍ਰਧਾਨ ਸਾਹਿਬ, ਕੀ ਗੱਲ, ਤੀਹ ਸਾਲ ਤੋਂ ਜਾਣੀ ਨਜ਼ਰ ਨਹੀਂ ਆਇਆ?
ਮਹਾਰਾਜ ਕਹਿੰਦੇ ਰਹੇ ਹਾਂ, ਹਰ ਇੱਕ ਨੂੰ ਕੋਈ ਸਾਡੇ ਗਲ ਪੈਂਦਾ, ਹਰ ਇੱਕ ਨੂੰ ਕਹਿੰਦੇ ਰਹੇ ਹਾਂ।
ਨਹੀਂ ਨਹੀਂ, ਕੌਣ ਗੱਲ ਪੈਂਦਾ?
ਨਹੀਂ, ਮੈਂ ਤਾਂ ਐਤਕੀ ਬੜਿਆ ਪਹਿਲਾਂ ਪਿਛਲੇ ਹੋ ਸੀਗੇ।
ਨਹੀਂ, ਤੀਹ ਸਾਲ ਤੋਂ ਕੰਮ ਕਰਦਾ ਆ ਰਿਹਾ ਇਹ ਬੰਦਾ, ਜਾਣੀ ਕਿ ਹੈ ਗੁਰੂ ਸਿੱਖੀ ਦੇ ਸਾਹਮਣੇ ਚੜਦੇ ਪੂੜੀ ਵੇਚਦਾ ਪਿਆ ਇਹ।
मैं हम कभी नहीं बोला, बोला लगाया, हम
ਨਹੀਂ ਪੈ
ਬੋਲਿਆ ਕਰ, ਉਹ ਲੌਸਮੈਂਟ ਕੀਤੀ ਆ, ਲੌਸਮੈਂਟ ਨਹੀਂ ਕੀਤੀ, ਸਾਲਾ ਝੂਠ ਕਾ ਬੋਲਣਾ।
चक लेने सारे सामान। बाबू मैं सीधा गल करना, मैं सारे सामान चक लिया है।
ਲੌਸਮੈਂਟ ਕੀਤੀ ਆ ਤੈਨੇ, ਲੌਸਮੈਂਟ ਕੀਤੀ, ਲੌਸਮੈਂਟ ਨਹੀਂ ਸੁਣੀ।
ਤੂੰ ਚਪੇੜ ਮੈਂ ਨਹੀਂ ਮੁੰਡੇ ਹੱਥ ਤੇਰੇ ਹਿਸਾਬ।
ਆ ਪੰਜ ਬਾਬਾ ਕੋ ਖੜਾ ਸਾਲਾ ਉਹੀ ਮਾਰ ਜਾਂਦਾ ਫੁਕਰੀਆਂ।
ਤੀਹ ਸਾਲ ਹੋ ਗਏ ਇੱਥੇ ਬੈਠਿਆਂ ਨੂੰ, ਤੂੰ ਕਹਿੰਦਾ ਚਾਰ ਸਾਲ, ਝੂਠ ਮਾਰਦਾ। ਉਧਰ ਗੱਲ ਕਰ,
मैं
ਰੋਹ ਪਾਉਣਾ ਕਰ, ਇੱਧਰ ਮੂੰਹ ਕਰ, ਗੱਲ ਕਰ, ਰੋਹ ਪਾਉਣਾ ਉਹੀ ਮੱਲੋ ਮੱਲੀ।
ਇੱਧਰ ਗੱਲ ਕਰ।
ਉਧਰ ਸੰਗਤ ਨੂੰ ਦੱਸ ਸਾਰੀ ਗੱਲ ਜਿਹੜੀ ਦੱਸਣੀ ਆ। ਨਹੀਂ, ਤੀਹ ਸਾਲ ਤੋਂ ਤੁਸੀਂ ਇੱਥੇ ਕੰਮ ਕਰਦੇ ਆ ਰਹੇ ਹੋ, ਤੁਸੀਂ ਕਿੱਥੋਂ ਕੰਮ ਕਰਦੇ ਆ ਰਹੇ ਹੋ? ਨਹੀਂ, ਕਿੱਥੋਂ?
मैं उधर सी जगह
ਨਹੀਂ, ਕਿੰਨੇ ਤੁਹਾਨੂੰ ਪਰਮਿਸ਼ਨ ਦਿੱਤੀ ਤੁਹਾਨੂੰ ਇਹ?
वो परमिशन तो बाबू मैं अब तो बताया, मेरे को बोला नहीं।
ਤੁਹਾਨੂੰ ਇੰਨਾ ਨਹੀਂ ਤੁਹਾਨੂੰ ਪਤਾ ਗੁਰੂ ਸਿੱਖੀ ਸਾਹਮਣੇ ਤੁਸੀਂ ਇੱਥੇ ਇੱਥੇ ਚੜਦੇ ਪੂੜੀ ਵੇਚਦੇ ਪਏ ਹੋ।
ਉਹ ਲੌਸਮੈਂਟ ਨਹੀਂ ਹੋਈ ਭੈਣ ਚੋਦ, ਝੂਠ ਬੋਲੀ ਜਾਣਾ, ਲੌਸਮੈਂਟ ਨਹੀਂ ਹੋਈ।
तो मैं उन सारे अभी चका के ले जा
ਤੈਨੂੰ ਗੁਰਦੁਆਰੇ ਦੀ ਅਲੌਸਮੈਂਟ ਨਹੀਂ,
ਸਾਲਾ ਬੇਵਕੂਫ
रहा हूँ।
ਹੁਣ ਤਾਂ ਚੱਕਣਾ ਹੀ ਚੱਕਣਾ।
ਬਣਾਉਣਾ
हाँ, ਹੁਣ ਤਾਂ हाँ, ਚੱਕ ਲੈਣੇ ਹੁਣ ਪਰ में नहीं कोई मेरे को उधर किराया देता ਸੀ जगह ਸੀ, मैं ਹੁਣ ਚੱਕ ਲੈਣਾ, सारे खोखा उठा के ले जा, नहीं
ਹੁਣ ਤਾਂ ਹੀ ਆ ਗਏ ਆ, ਹੁਣ ਤਾਂ ਹੀ ਚੱਕਣਾ ਹੀ ਚੁੱਕਣਾ ਤੁਸੀਂ।
ਹਾਂ, ਪਰ ਉਹ ਚੱਕ ਲਾ, ਜੇ ਗਾਂ ਵਾਸਤੇ ਲਾਇਆ ਫਿਰ ਤਾਂ ਨੁਕਸਾਨ
बेचना बस। हाँ हाँ बस।
ਸਾਨੂੰ ਇਹ ਪਤਾ ਲੱਗ ਗਿਆ
ਕਰਾਂਗੇ, ਫਿਰ ਨਾ ਕਹੀਂ।
हाँ
ਸੰਗਤ ਜੀ, ਇਹ ਮੰਨ ਗਿਆ ਹੈਗਾ ਵੀ ਖੋਖਾ ਇੱਥੇ ਨਹੀਂ ਲੱਗਣ ਦੇਣਾ ਹੈਗਾ।
हाँ, मान गया मैं नहीं चकना।
ਵਿੱਚ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਹੈਗਾ ਜਿਹੜੇ ਮੈਨੂੰ ਕਮੈਂਟ ਮਾਰਦੇ ਜਦੋਂ ਮੈਂ ਵਧੀਆ ਕੰਮ ਕਰਦਾ, ਜੇ ਕੰਮ ਕਰਨ ਨਹੀਂ ਦਿੰਦੇ ਸਾਨੂੰ, ਵਿੱਚ ਥੱਲੇ ਐਵੇਂ ਹੀ ਕਹਿਣਗੇ ਵਿਹਲੜ ਵਿਹਲੜ। ਉਹਨਾਂ ਨੂੰ ਵੀਰਾਂ ਨੂੰ ਕਹਿਣਾ ਤੁਸੀਂ ਵਿਹਲੇ ਬਹਿ ਕੇ ਕਮੈਂਟ ਮਾਰੀ ਜਾਓ, ਸਾਨੂੰ ਕੋਈ ਕੁੱਤੇ ਵਾਂਗੂ ਭੌਂਕੋ, ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਕੰਮ ਕਰਨਾ, ਸੇਵਾ ਕਰਨੀ ਲੱਗੇ ਹੋਏ ਆ, ਜਿਹੜਾ ਮਰਜ਼ੀ ਬੋਲੀ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ। ਤੇ ਆਹ ਖੋਖਾ ਬੰਦ ਕਰਾ ਚੱਲੇ ਆ।
ਉਹਦਾ ਬਾਬਾ ਜੀ
ਅੱਜ ਤੋਂ ਬਾਅਦ ਜੇ ਖੋਖਾ ਲੱਗਿਆ ਤੇ ਇਹਦੇ ਜੁੱਤੀਆਂ ਉਹ ਫੇਰਾਂਗਾ, ਆਨਲਾਈਨ ਕੈਮਰੇ ਦਿਖਾਵਾਂਗਾ ਤੁਹਾਨੂੰ ਜੇ ਫੇਰਦੇ।
ठीक। हाँ
ਤੇ ਆ ਸਾਹਮਣੇ ਗੁਰੂ ਘਰ ਆ ਤੇ ਆ ਪ੍ਰਵਾਸੀ ਆ ਜਿਹਨੇ ਖੋਖੇ ਲਾਏ ਇੱਥੇ ਤੀਹ ਸਾਲ ਤੋਂ। ਇਹ ਕਹਿੰਦਾ ਦਸ ਸਾਲ ਤੋਂ, ਤੀਹ ਸਾਲ ਤੋਂ ਲੱਗਿਆ। ਕਮੇਟੀ ਵੀ ਸਾਡੀ,
ਨਹੀਂ, ਤੀਹ ਸਾਲ ਤੋਂ ਨਹੀਂ ਕੱਟੇ ਲੱਗਿਆ ਹੁਣੇ।
राम बाबू जी, चलो जो है वो तो हो गया।
ਚਲੋ ਜੋ ਵੀ ਆ ਲੱਗਿਆ ਤਾਂ ਹੈ ਨਾ, ਇਹ ਨਹੀਂ ਸਾਨੂੰ ਪਤਾ ਹੈਗਾ। ਤੇ ਅਗਲਾ ਖੋਖਾ ਆਪਾਂ ਤੁਹਾਨੂੰ ਦਿਖਾਉਣੇ ਆ ਜੋ ਸਕੂਲ ਦੇ ਸਾਹਮਣੇ ਹੈਗਾ।
हाँ जो जो।
ਬਾਕੀ ਇਧਰ ਮਾਰੋ ਸ਼ਾਟ ਗੁਰੂ ਘਰ ਦੇ ਲਓ ਤੇ ਦੱਸੋ ਸੰਗਤ ਨੂੰ ਵੀ ਗੁਰੂ ਘਰ ਕਿੰਨੀ ਕੁ ਦੂਰ ਹੈਗਾ। ਬੋਲਦੇ ਆ ਜੀ, ਚਲੋ ਵੇਚਦੇ ਮੰਨ ਗਏ ਆ, ਆਨਲਾਈਨ ਮੀਡੀਆ ਬੋਲ ਗਏ ਵੇਚਦੇ ਸੇ।
हाँ, पर बंद करे, पर्ची काट के गया था।
ਸਾਹਮਣੇ ਸਕੂਲ ਦੇ ਸਾਹਮਣੇ ਵੇਚਦੇ ਸੀ, ਸਰਕਾਰੀ ਸਕੂਲ ਦੇ ਸਾਹਮਣੇ।
हाँ, पर्ची काट के गया सी, दो ढाई सौ रुपये ले गया था।
ਸਿਗਰਟ ਵੇਚਣੇ ਦਾ, ਬੀੜੀ ਸਿਗਰਟ ਵੇਚਣੇ ਦਾ, ਬੀੜੀ ਸਿਗਰਟ ਵੇਚਣੇ ਦਾ ਢਾਈ ਸੌ ਰੁਪਇਆ ਲੈ ਕੇ ਗਿਆ ਜੀ।
हाँ, कहता है कि अलाउड नहीं है। ले गया सी पर्ची काट।
ਤੇ ਹੁਣ ਉਹਨਾਂ ਨੇ ਬੰਦ ਕਰਤੀ ਹੈਗੀ ਆ। ਇਹਨਾਂ ਦਾ ਕਹਿਣਾ, ਅਸੀਂ ਨਹੀਂ ਕਹਿ ਰਹੇ ਕਿ ਕਿੰਨੇ ਚਿਰ ਤੋਂ ਕਰਦੇ ਸੀਗੇ?
ਕਿੰਨੀ ਦੇਰ ਤੋਂ ਕਰਦੇ ਆ ਰਹੇ ਆ?
दो महीना हो गया।
ਦੋ ਮਹੀਨਾ।
हाँ जी।
ਹਾਂਜੀ, ਆਹ ਦੇਖੋ ਗੁਟਕਾ ਵੇਚੇ ਆ। ਲਓ ਆ ਲਓ, ਫੜਿਆ ਗਿਆ ਜੀ।
हाँ, वही एक आध वही पानी कहीं एक आध बार रह गया होगा।
ਆ ਦੇਖੋ ਸਕੂਲ ਦੇ ਸਾਹਮਣੇ, ਆ ਦੇਖੋ।
कहत रहा हूँ दो महीना हो गया नहीं बेचे हैं, बता रहा हूँ।
ਝੂਠ ਨਾ ਬੋਲੋ,
ਝੂਠ ਮਤ ਬੋਲੋ, ਪ੍ਰਵਾਸੀ ਲੋਕ ਆ।
मैं सच्ची बोल रहा, दो महीना हो गया।
ਬੰਦ ਕਰ ਦੋ ਬਸ।
वो बंद है बाजी, एक आध कहीं डब्बे में रह मैं झूठ नहीं बोल रही।
अगर अगर पता चल गया हम फिर आएंगे यहाँ पे, फिर ना करना।
ठीक है, ठीक है।
ਉਹ ਹੁਣ ਕਿੱਥੋਂ ਨਿਕਲਿਆ ਇਹ?
काट रहा हूँ, दो महीना पर्ची को काट के गया।
ਆ ਰੋਜ਼ ਤਾਂ ਵੀਡੀਓ ਮੈਨੂੰ ਲੈ ਜਾ ਮੋੜਾ
झूठ ना बोल।
ਰੋਜ਼ ਬੋਲ। ਆ ਦੇਖੋ ਪ੍ਰਧਾਨ ਜੀ ਝੂਠ, ਗੁਰਦੁਆਰੇ ਦਾ ਪ੍ਰਧਾਨ ਜੀ ਹੈਗੇ ਆ।
ਝੂਠ ਬੋਲੀ ਜਾਂਦੀ ਆ, ਝੂਠ ਨਹੀਂ ਬੋਲਦੀ।
ਇਹ ਭੈਣ ਜੀ ਕਹਿੰਦੀ ਆ ਵੀ ਰੋਜ਼ ਵੇਚਦੇ ਆ।
ਰੋਜ਼ ਵੇਚਦੇ ਆ, ਰੋਜ਼
कह रही है
ਉਹ ਦੇਖੋ ਪ੍ਰਧਾਨ
ਝੂਠ ਬੋਲੀ ਜਾਂਦੇ ਆ
बाजी, दो महीना
ਸਾਹਿਬ ਕਹਿ ਰਹੇ ਆ,
ਸਾਰੇ। ਹੁਣ
हो गया। मैं बता
ਉਹ ਦੇਖੋ ਕਹਿ ਰਹੇ ਆ ਗੁਰਦੁਆਰੇ ਦੇ ਪ੍ਰਧਾਨ ਝੂਠ ਬੋਲਣਗੇ?
ਮੈਂ ਬੇਵਕੂਫ ਹਾਂ?
मैं झूठ नहीं बोल रही, मेरी बात।
ਝੂਠ ਬੋਲ ਰਹੇ ਆ।
वो मैं उत्ते रेड़ी लगांदे सी, तो रेड़ी नहीं लगाने दिया, ठीक है।
आ देखो, आ देखो।
दुकान नहीं है।
ਆ ਦੇਖੋ, ਆ ਨਿਕਲ ਆਈਆਂ ਸਿਗਰਟਾਂ, ਕਹਿੰਦੀ ਮੈਂ ਵੇਚਦਾ ਨਹੀਂ। ਆ ਦੇਖੋ ਜੀ, ਇਹ ਸਾਡੇ ਰੌਲਾ ਪੈਣ ਤੋਂ ਪਹਿਲਾਂ ਤੂੰ ਗਾਇਬ ਕੀਤੀਆਂ ਨੇ, ਪਿੱਛੇ
काट रहा हूँ, वही तो रखा हुआ पर
ਸਮਾਨ ਸਾਰੇ ਗੈਪ ਕੀਤੇ ਜਦੋਂ ਉੱਥੇ
ਖੋਖਾ ਬੰਦ ਕਰਾ ਗਿਆ।
मुझे नहीं पता है रोला कहाँ पाया नहीं पाया नहीं पता।
ਆਹੋ, ਸਾਰਿਆਂ ਨੇ ਨੂੰ ਉਹਨਾਂ ਦੇ ਕੋਲ ਵੀ ਹੈਗੀਆਂ ਨੇ।
ਉਹ ਤੂੰ ਅਸਲੇ ਨਹੀਂ ਬਣਦਾ,
ਵੇਚਦੀ ਤਾਂ ਹੈ ਨਾ, ਤੇਰੇ ਕੋਲੋਂ ਨਿਕਲੀਆਂ।
मैं कह रहा हूँ दो महीना पीछे सी पर
ਤੂੰ ਅਸਲੇ ਨਹੀਂ ਬਣਦਾ। ਸੰਦੂਰ ਲਾਇਆ ਬਥੇਰਾ,
ਅੱਛਾ,
अब बंद कर दिया है।
ਪੈਸੇ ਰੋਜ਼ ਤੂੰ ਵੇਚਦੀ ਆ।
ਵੇਚਦੀ ਤਾਂ ਤੈਨੂੰ ਸਾਹਮਣੇ ਸਕੂਲ ਨਜ਼ਰ ਨਹੀਂ ਆ?
हाँ, मैं काट रहा हूँ, दो महीना पहले तो नहीं पता थी सर, मैंने
स्कूल सामने नजर नहीं आ रहा? क्यों नहीं पता? ये प- विद्या पढ़ाते हो, आप भी पढ़ी लिखी हो, विद्या पढ़ाते हो, तो विद्या के सामने भी तुम बेचोगे?
नहीं पढ़ी लिखी हूँ। ओहो, पता नहीं थी ना।
और सामने निक्के निक्के बच्चे आते हैं।
पहले मैंने वहाँ रेड़ी लगाता था।
पता क्यों नहीं? इतनी बड़ी स्कूल तो दिखा तुम्हें, बताओ।
ਇੱਥੇ ਬੱਚੇ
वो बच्चे का नहीं पता था सर, मैं दो महीने पर्ची काट के ले गया, उसी दिन से बंद, नहीं बेचेंगे, कहा दिया ना, नहीं बेचेंगे।
बस आप नहीं भेजनी।
हाथ जोड़ते हैं, मैं उनसे क्या गल करूंगा, उनसे मैं गल क्या करूंगा।
ਇੱਧਰ ਲਾਓ ਯਾਰ, ਇੱਧਰ ਮਾਈਕ ਲਾਓ, ਇੱਧਰ ਆ ਕੇ।
ਉਹ ਕਹਿੰਦੇ ਅਲਾਟਮੈਂਟ ਕੀਤੀ ਅਸੀਂ।
ਅੱਛਾ, ਹਾਂਜੀ ਬਾਬਾ ਜੀ। ਨਹੀਂ ਨਹੀਂ, ਇਹਨਾਂ ਦਾ ਕਹਿਣਾ ਹੈਗਾ ਕਿ ਇਹ ਅਲਾਉਸਮੈਂਟ ਕਿੰਨੀ ਦੇਰ ਪਹਿਲਾਂ ਕੀਤੀ ਹੈ?
ਦੱਸੋ ਵੀ ਮੈਂ
ਪੰਜ ਚਾਰ ਰੋਜ਼ ਤੇ ਚੱਕ ਕੇ ਅੱਗੇ ਵੀ ਰੋਜ਼ ਕਰ ਜਾਂਦੇ ਹੁੰਦੇ, ਨਹੀਂ ਮੰਨਦੇ ਕਿ ਕਿਹੜਾ ਕਰ ਇਹ
ਤੇ ਇਹ ਤੇ ਇਹਨਾਂ ਕੋਲ ਤਾਂ ਫਿਰ ਨਿਕਲੇ ਹੈਗੇ।
ਜਿਸ ਦੇਰ
ਨਹੀਂ ਮੰਨਦੇ, ਇਹਦਾ ਕਹਿੰਦਾ ਜਿਹੜਾ ਹੁਣ ਹੁਣ ਵੇਚਣੇ ਆ ਅਸੀਂ।
ਹਾਂਜੀ।
ਹਾਂ ਹਾਂ, ਬੜੀ ਚੜਾ ਉਹ ਥੋੜੇ ਲੱਤਾਂ ਦੁਕਾਨਾਂ ਆ। ਹਾਂ, ਖੜੀ ਚੱਟ। ਹਾਂ, ਇਹ ਬੜੀ ਸ਼ੈਤਾਨ ਜਨਾਨੀ ਆ ਇਹ। ਹਾਂ ਹਾਂ, ਇਹਨਾਂ ਇਹ ਬਲੱਡ ਕਰਨ ਵਾਲੇ ਆ ਇਹਦੇ ਸੰਡੇ ਸੰਦੂਰ। ਹਾਂ, ਲੈ ਗਏ ਚੱਕ ਕੇ। ਹਾਂ, ਇੱਕ ਮਿੰਟ ਲੱਗਾ ਚੱਕਰ ਨੂੰ।
मैं तो मानने के लिए तैयार हूँ। दो महीना पीछे जब हाँ, जब से वो काट के गया ना पर्चियाँ, तब से आपका बेचना बंद। मैं तो मानने के लिए तैयार हूँ। दो महीने, हाँ हाँ हाँ, भेज दी सी नहीं, वो पर्ची काट के कोई दिया था ना।
ਮੰਨ ਗਈ, ਮੰਨ ਗਈ ਜੀ ਇਹ, ਕਹਿੰਦੀ ਮੈਂ ਵੇਚਦੀ ਸੀ ਸਿਗਰਟਾਂ ਬੀੜੀਆਂ, ਪਰ ਹੁਣ ਜਿਹਨੇ ਨਾ ਨਾ ਹਟੀ ਫਿਰ ਇਹ ਤੇ ਸਖਤ ਕਾਨੂੰਨੀ ਜਿਹੜਾ ਕਾਰਵਾਈ ਕਰਾਂਗੇ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ, ਮੁੱਖ ਜਥੇਦਾਰ ਜ਼ਿਲ੍ਹੇ ਦਾ, ਤੇ ਨਿਰਮਲ ਅਕਾਲ ਬੁੰਗਾ ਗੁਰਦੁਆਰਾ ਸਾਹਿਬ ਤੋਂ ਅਸੀਂ ਪਹੁੰਚੇ ਇੱਥੇ। ਅੱਜ ਸਾਨੂੰ ਇੱਥੋਂ ਨਾ ਕਿੰਨੇ ਦਿਨ ਤੋਂ ਸਾਨੂੰ ਖਬਰ ਆ ਰਹੀਆਂ ਸੀ, ਸਾਡੇ ਪ੍ਰਧਾਨ ਸਾਹਿਬ ਜੀ ਆ ਗੁਰਦੁਆਰਾ ਸਾਹਿਬ ਦੇ, ਤੇ ਸਕੂਲ ਦੇ ਵਿੱਚੋਂ ਵੀ ਸਾਨੂੰ ਖਬਰ ਮਿਲੀ ਸੀਗੀ ਵੀ ਇੱਕ ਕੁਝ ਪ੍ਰਵਾਸੀ ਲੋਕ ਸਿਗਰਟਾਂ ਬੀੜੀਆਂ ਵੇਚਦੇ ਨੇ। ਜੇ ਅਸੀਂ ਆਣ ਕੇ ਦੇਖਿਆ ਹੀ, ਵਾਕਈ ਬੀੜੀਆਂ ਸਿਗਰਟਾਂ ਦੇ ਖੋਖੇ ਨਿਕਲੇ ਇੱਥੋਂ।
ਅੱਛਾ ਜੀ।
ਬੀੜੀਆਂ ਸਿਗਰਟਾਂ ਵੇਚਦੇ ਆ, ਵਿਕਾਉਂਦੇ ਵੀ ਕਿੰਨਾ ਕੋਲੋਂ? ਨਿੱਕੇ ਨਿੱਕੀਆਂ ਕੁੜੀਆਂ ਧੀਆਂ ਭੈਣਾਂ ਨੇ, ਉਹਨਾਂ ਕੋਲੋਂ ਵਿਕਾਉਂਦੇ ਨੇ।
ਅੱਛਾ ਜੀ।
ਇਹ ਕੀ ਗੱਲ ਵੀ ਸਾਡੇ ਪੰਜਾਬ ਨੂੰ ਡੋਬਣਾ ਚਾਹੁੰਦੇ ਆ? ਆਪਣੀਆਂ ਧੀਆਂ ਭੈਣਾਂ ਕੋਲੋਂ ਪ੍ਰਵਾਸੀ ਲੋਕ ਨਿੱਕੇ ਨਿੱਕੀਆਂ ਬੱਚੀਆਂ ਕੋਲੋਂ ਕਿਉਂ ਬੀੜੀਆਂ ਸਿਗਰਟਾਂ ਵਿਕਾਉਂਦੇ ਆ, ਕਿਉਂ ਨਸ਼ਾ ਵਿਕਾਉਂਦੇ ਹੈਗੇ? ਮੈਂ ਇਹਨਾਂ ਨੂੰ ਪੁੱਛਣਾ ਚਾਹਣਾ, ਜੇ ਤੁਸੀਂ ਬਿਹਾਰ ਦੇ ਵਿੱਚੋਂ ਆ ਗਏ ਹੋ, ਪੰਜਾਬ ਦੇ ਵਿੱਚ ਆਣ ਕੇ ਰੋਟੀ ਥਾਲੀ ਦੇ ਵਿੱਚ ਬਹਿ ਕੇ ਰੋਟੀ ਖਾਂਦੇ ਹੋ, ਪੰਜਾਬ ਦੀ ਥਾਲੀ ਦੇ ਵਿੱਚ ਤੁਸੀਂ ਸਰਾਖ ਕਰਦੇ ਪਏ ਹੋ।
ਹੂੰ।
ਸਰਾਖ ਹੀ ਕਰਦੇ ਪਏ ਆ ਇਹ ਆਪਣੇ ਪੰਜਾਬ ਦੇ ਵਿੱਚ। ਸਾਡੇ ਬੱਚਿਆਂ ਨੂੰ, ਨਿੱਕੇ ਨਿੱਕੇ ਨੂੰ ਸਕੂਲ, ਪਹਿਲਾਂ ਸਕੂਲ ਜਾਣਗੇ। ਇੱਥੇ ਸਾਨੂੰ ਇਹ ਵੀ ਪਤਾ ਲੱਗਾ ਵੀ ਇਹ ਤੋਂ ਸਿਗਰਟਾਂ ਲੈ ਕੇ ਪਿੱਛੇ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਸਿਗਰਟਾਂ ਪੀਂਦੇ ਆ।
ਹੂੰ
ਉਹ ਸਾਨੂੰ ਵੀਡੀਓ ਅਜੇ ਪਹੁੰਚਣੀ ਨਹੀਂ ਸੀ, ਸਾਡੇ ਪਹਿਲਾਂ ਹੀ ਆ ਕੇ ਵੀਡੀਓ ਪਹੁੰਚਣ ਵਾਲੀ ਸੀ। ਕਹਿੰਦੇ ਬਾਬਾ ਜੀ, ਤੁਹਾਨੂੰ ਵੀਡੀਓ ਬਣਾ ਕੇ ਭੇਜਣੀ ਸੀਗੀ, ਪਰ ਸਾਡੇ ਕੋਲ ਅਜੇ ਪਹੁੰਚੀ ਨਹੀਂ ਹੈਗੀ। ਤੇ ਮੈਂ ਇਹੀ ਕਹਿਣਾ ਚਾਹਣਾ ਇਹਨਾਂ ਨੂੰ ਵੀ ਜਿੰਨੇ ਵੀ ਪ੍ਰਵਾਸੀ ਲੋਕ ਆ, ਮੇਰੇ ਵੀਰ ਆ, ਨਸ਼ਾ ਕੋਈ ਵੀ ਸਕੂਲ ਹੋਵੇ, ਕੋਈ ਮੰਦਿਰ ਹੋਵੇ, ਕੋਈ ਮਸਜਿਦ ਹੋਵੇ, ਇਦਾਂ ਦੀ ਚੀਜ਼ ਨਹੀਂ ਵਿਕਣੀ ਚਾਹੀਦੀ ਹੈਗੀ।
ਬਾਬਾ ਜੀ, ਤੀਹ ਸਾਲ ਤੋਂ ਇਹ ਕੰਮ ਹੋ ਰਿਹਾ, ਤੁਹਾਨੂੰ ਹੁਣ ਜਾਗ ਆਈ ਆ?
ਬਾਕੀ ਹਾਂਜੀ ਬਾਬਾ ਜੀ, ਬੇਟਾ ਜੀ, ਜੇ ਮੈਨੂੰ ਪਤਾ ਲੱਗੂਗਾ, ਜੇ ਤੁਸੀਂ ਮੈਨੂੰ ਬੋਲੋਗੇ, ਤੁਹਾਡੀ ਜੀਭ ਦੇ ਵਿੱਚ, ਪੁੱਤਰ ਮੇਰੀ ਗੱਲ ਸੁਣ, ਤੁਸੀਂ ਜੀਭ ਦੇ ਵਿੱਚੋਂ ਜੇ ਬੋਲੋਗੇ ਤਾਂ ਹੀ ਮੇਰੇ ਕੋਲੇ ਆਵਾਜ਼ ਪਹੁੰਚੂਗੀ। ਜੇ ਪ੍ਰਧਾਨਾਂ ਨੇ ਮੈਨੂੰ ਦੱਸਿਆ ਤੇ ਤਾਂ ਹੀ ਪਤਾ ਲੱਗਿਆ, ਤਾਂ ਹੀ ਮੈਂ ਆਇਆ।
ਪ੍ਰਧਾਨਾਂ ਨੂੰ ਵੀ ਕੀ ਲੱਗਦਾ ਕਿ ਤੀਹ ਸਾਲ ਬਾਅਦ ਜਾਗ ਆ ਰਹੀ ਹੈ ਹੁਣ?
ਇਹ ਤਾਂ ਦੇਖੋ ਜੀ, ਹੁਣ ਉਹਨਾਂ ਨੂੰ ਪੁੱਛੋ।
ਗਲਤੀ ਕਿਹਦੀ ਮੰਨ ਰਹੇ ਹੋ ਤੁਸੀਂ?
ਮੈਂ ਗਲਤੀ ਪ੍ਰਧਾਨਾਂ ਦੀ ਮੰਨਦਾ ਤੇ ਕੁਝ ਪ੍ਰਵਾਸੀ ਲੋਕਾਂ ਦੀ ਮੰਨਦਾ।
ਇਹ
ਅੱਛਾ ਜੀ, ਅੱਛਾ, ਬੋਲੋ ਬੋਲੋ ਬੋਲੋ।
ਮੈਂ ਕੁਝ ਪ੍ਰਧਾਨਾਂ ਦੀ ਗਲਤੀ ਮੰਨਦਾ, ਕੁਝ ਉਹ ਜਿਹੜੇ ਸਰਦਾਰ ਲੋਕ ਆ ਜਿਨ੍ਹਾਂ ਨੇ ਜਗ੍ਹਾ ਦਿੱਤੀ ਆ, ਉਹ ਸਭ ਤੋਂ ਗੰਦੇ ਲੋਕ ਆ, ਕੀੜੇ, ਗੰਦੇ ਕੀੜੇ ਕਹੂੰਗਾ ਮੈਨੂੰ, ਬੰਦੇ ਨਹੀਂ ਕਹੂੰਗਾ, ਸਰਦਾਰ ਨਹੀਂ ਕਹੂੰਗਾ। ਉਹ ਭੇਡਾਂ ਨੇ ਸਾਡੇ ਵਿੱਚ ਵੜੀਆਂ ਹੋਈਆਂ। ਇਹ ਅਸਲੀ ਭੇਡੀਆਂ ਨੇ ਜਿਹੜੀਆਂ ਸਾਡੀਆਂ ਧਰਤੀ ਦੇ ਉੱਤੇ ਬੀੜੀਆਂ ਸਿਗਰਟਾਂ ਵਿਕਾ ਰਹੇ ਗੁਰੂ ਘਰਾਂ ਦੇ ਸਾਹਮਣੇ।
ਬਾਬਾ ਜੀ, ਮੇਰੀ ਗੱਲ ਧਿਆਨ ਨਾਲ ਸੁਣੋ। ਆਮ ਆਦਮੀ ਸਾ- ਪਾਰਟੀ ਸਰਕਾਰ ਹੈਗੀ ਆ, ਨਸ਼ਾ ਮੁਕਤ ਖਤਮ, ਨਸ਼ਾ ਖਤਮ ਕਰਾਂਗੇ। ਇਹ ਤਾਂ ਨਸ਼ਾ ਦਿਨੋਂ ਦਿਨ ਵਧ- ਵਧੀ ਜਾ ਰਿਹਾ ਵਾ।
ਉਹ ਉਹ ਤਾਂ ਮਹਾਰਾਜ ਕਰਦੇ ਹੀ ਪਏ ਆ, ਸਰਕਾਰ ਕਿੱਥੋਂ ਕਰ ਦੂਗੀ? ਉਹ ਝੂਠੀਆਂ ਸੋਹਾਂ ਖਾ ਕੇ, ਸੋਹਾਂ ਖਾ ਲੀਆਂ ਗੁਟਕੇ ਲੈ ਲੈ ਕੇ, ਹਜੇ ਤੱਕ ਚਿੱਟਾ ਨਹੀਂ ਬੰਦ ਹੋਇਆ ਸਾਡਾ, ਤੇ ਬੀੜੀਆਂ ਸਿਗਰਟਾਂ ਕਿੱਥੋਂ ਬੰਦ ਕਰਾਵਾਂਗੇ?
ਹਾਂ ਹਾਂ ਬੀੜੀਆਂ ਬੀੜੀਆਂ ਸਿਗਰਟਾਂ ਚੱਲਦੀਆਂ ਪਈਆਂ, ਸਰੇਆਮ ਚੱਲਦੀਆਂ, ਤੀਹ ਸਾਲ ਤੋਂ ਚੱਲਦੀਆਂ, ਦੋ ਮਹੀਨਿਆਂ ਤੋਂ ਚੱਲਦੀਆਂ ਪਈਆਂ। ਜਿਹੜੀ ਆਉਣ ਦੀ ਜਿਹੜੀ ਪੀੜ੍ਹੀ ਆ, ਉਹ ਬੱਚਿਆਂ ਨੂੰ ਕੀ ਆਪਾਂ ਦ- ਦੱਸਾਂਗੇ?
ਉਹੀ ਤਾਂ ਮੈਂ ਕਹਿਣਾ ਚਾਹੁੰਦਾ, ਜੇ ਸਾਨੂੰ ਪਤਾ ਲੱਗਿਆ ਅਸੀਂ ਆਏ ਆ, ਸਾਨੂੰ ਦੁੱਖ ਆ ਵੀ ਸਾਡੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਆ, ਅਸੀਂ ਤਾਂ ਹੀ ਮੁੱਦਾ ਚੁੱਕਿਆ।
ਹੂੰ
ਨਹੀਂ ਸਾਨੂੰ ਕੀ ਲੋੜ ਸੀ ਮੁੱਦਾ ਚੁੱਕਣ ਦਾ, ਪੱਤਰਕਾਰ ਜੀ?
ਹੂੰ
ਤੇ ਸਾਨੂੰ ਪਤਾ ਲੱਗਿਆ ਅੱਜ, ਜੇ ਸੈਂਟ ਛਿੜਕਿਆ ਅੱਜ ਤੇ ਤਾਂ ਹੀ ਖੁਸ਼ਬੂ ਖਿਲ ਰਹੀ ਆ, ਤੇ ਜੇ ਸੈਂਟ ਨਹੀਂ ਖਿਸੜਿਆ ਤਾਂ ਕਿੱਥੋਂ ਖੁਸ਼ਬੂ ਆਉਣੀ ਸੀਗੀ?
ਹਾਂ ਹਾਂ
ਮੈਨੂੰ ਇਹ ਦੱਸੋ।
ਹਾਂ
ਪੰਜਾਬ
ਤੁਹਾਨੂੰ ਨਹੀਂ ਲੱਗਦਾ ਸਕੂਲ ਬਿਲਕੁਲ ਸਾਹਮਣੇ ਆ ਤੇ ਸਕੂਲ ਦੇ ਪ੍ਰਿੰਸੀਪਲ ਟੀਚਰ ਨੂੰ ਵੀ ਇਹ ਆਵਾਜ਼ ਚੁੱਕਣੀ ਚਾਹੀਦੀ ਕਿ ਉਹਨਾਂ ਦੇ।
ਉਹ ਮੈਨੂੰ ਲੱਗਦਾ ਉਹਨਾਂ ਦੇ ਸਕੂਲ ਦੇ ਪੈਸੇ ਘੱਟ ਵਗਦੇ ਨੇ, ਅੱਜ ਛੁੱਟੀ ਆ ਨਾ ਤਾਂ ਕਰਕੇ, ਐਤਵਾਰ ਕਰਕੇ, ਤੇ ਨਾ ਜੇ ਨਾ ਆਉਂਦੇ ਆ, ਪਹਿਲਾਂ ਆਉਂਦੇ, ਫਿਰ ਅਸੀਂ ਉਹਨਾਂ ਨੂੰ ਵੀ ਪੁੱਛਦੇ ਵੀ ਕੀ ਗੱਲ ਆ। ਮੈਨੂੰ ਲੱਗਦਾ ਉਹ ਵੀ ਵਿਕੇ ਹੋਏ ਆ, ਨਾਲ ਹਿੱਸਾ ਜਾਂਦਾ ਉਹਨਾਂ ਦਾ, ਚਾਹ ਪੱਤੀ ਹੈਗੀ ਵਿੱਚ, ਚਾਹ ਚੂ ਜਾਂਦੀ ਹੈਗੀ ਆ, ਤਾਂ ਕਰਕੇ ਇਹਨਾਂ ਨੂੰ ਰੋਕ ਨਹੀਂ ਸਕੇ।
ਸਭ ਹੁੰਦਾ ਜੀ।
ਪੰਜਾਬ ਤੇ ਨਸ਼ਾ ਨਾਮ ਦਾ ਕਲੰਕ ਹੈ, ਕੀ ਲੱਗਦਾ ਕਿ ਇਹ ਬਣਾ ਰਹੇ ਨੇ ਸਾਰੇ ਮਿਲ ਕੇ?
ਬਣਾ ਹੀ ਰਹੇ ਜੀ, ਹੁਣ ਵੇਚਦੇ ਤਾਂ ਆਪਾਂ ਇਹਨਾਂ ਕੋਲੇ ਨਿਕਲਿਆ ਤਾਂ ਅਸੀਂ ਇਹਨਾਂ ਨੂੰ ਕਵਾਂਗੇ। ਜੇ ਪੰਜਾਬੀ ਵੇਚੂਗਾ ਅਸੀਂ ਪੰਜਾਬੀ ਨੂੰ ਕਵਾਂਗੇ, ਜੇ ਪ੍ਰਵਾਸੀ ਅੱਜ ਵੇਚ ਰਿਹਾ ਹੈਗਾ ਤੇ ਪ੍ਰਵਾਸੀ ਨੂੰ ਕਵਾਂਗੇ। ਉਹਨਾਂ ਕੋਲੇ ਬੀੜੀਆਂ ਸਿਗਰਟਾਂ ਨਿਕਲੀਆਂ ਨੇ। ਸਾਹਮਣੇ ਤੁਹਾਡੇ ਸਾਹਮਣੇ ਸਕੂਲ ਆ, ਸਾਹਮਣੇ ਗੁਰਦੁਆਰਾ ਸਾਹਿਬ ਹੈ, ਇਹ ਸੋਭਾ ਚੀਜ਼ਾਂ ਦਿੰਦੀਆਂ ਜਾਂ ਨਹੀਂ ਦਿੰਦੀਆਂ, ਮੈਨੂੰ ਇਹ ਦੱਸਿਆ ਜਾਵੇ। ਸੰਗਤਾਂ ਨੂੰ ਵੀ ਬੇਨਤੀ ਹੈ।
ਇਹ ਬਾਬਾ ਜੀ, ਹਾਂਜੀ ਹਾਂਜੀ ਪ੍ਰਧਾਨ
ਹਾਂਜੀ ਸਰ।
ਇਹ ਪਹਿ- ਇਹ ਪਹਿਲਾਂ ਤਾਂ ਇਹ ਗੱਲ ਇਹ ਇੱਥੇ ਹੈਗਾ ਵੋਟਾਂ ਦਾ ਲਾਲਚ।
ਜੀ। ਬੱਤਰਾ ਜੀ, ਆਓ ਮੂਹਰੇ ਮਾੜਾ ਜਿਹਾ। ਆਓ ਆਓ। ਅੱਛਾ।
ਪਹਿਲਾਂ ਪ੍ਰਧਾਨ ਸੀਗਾ ਵੋਟਾਂ ਵਾਲੇ, ਅਸੀਂ ਪ੍ਰਧਾਨ ਕੇ ਅਸੀਂ ਗੁਰਦੁਆਰੇ ਦੀ ਸੇਵਾ ਕਰਨੀ ਆ, ਅਸੀਂ ਗੰਦ ਨਹੀਂ ਪੈਣਾ ਗੁਰਦੁਆਰੇ 'ਚ।
ਅੱਛਾ ਜੀ। ਜੀ ਪ੍ਰਧਾਨ ਜੀ, ਉਹ ਗੁਰਦੁਆਰੇ ਸਾਹਮਣੇ ਇੱਕ ਬੰਦਾ ਤੀਹ ਸਾਲ ਤੋਂ ਬੀੜੀਆਂ ਸਿਗਰਟਾਂ ਵੇਚਦੇ ਆ ਰਿਹਾ, ਉਹ ਕਹਿੰਦੇ ਪ੍ਰਧਾਨ ਜੀ ਨੂੰ ਪਤਾ ਵਾ।
ਹਾਂ, ਉਹ ਪੁਰਾਣਿਆਂ ਨੂੰ ਪਤਾ, ਮੈਨੂੰ ਹੁਣ ਪਤਾ ਲੱਗਾ, ਮੈਂ ਤਾਂ ਹੀ ਵੋਟਾਂ ਚੱਕਿਆ।
ਤੁਸੀਂ ਤੁਸੀਂ ਇੱਥੇ ਕਿੰਨੀ ਦੇਰ ਤੋਂ ਹੈਗੇ ਹੋ?
ਮੈਂ ਆਇਆ ਪਿਛਲੇ ਸਾਲ ਤੋਂ ਫਿਰ ਲੋਹੜੀ ਤੋਂ ਆ ਨਾ ਇਹ ਸਾਲ ਆਹੀ ਸਾਲ ਅੱਠ ਨੌ ਨੌ ਮਹੀਨੇ ਹੋ ਗਏ।
ਪਿਛਲੇ ਸਾਲ ਤੋਂ ਹੈਗੇ। ਤੁਹਾਨੂੰ ਇਸ ਸਾਲ ਤੋਂ ਹੈ ਪਤਾ ਹੈਗਾ ਤੁਹਾਨੂੰ ਤੁਹਾਨੂੰ ਮਾੜੀ ਤੁਹਾਨੂੰ ਨੌਲੇਜ ਨਹੀਂ ਆਈ ਕੀ ਹੈ?
ਮਹਾਰਾਜ ਅਨਾਉਂਸਮੈਂਟ ਕਰਦੇ ਆ, ਗਰੀਬ ਦੀ ਕੋਈ ਨਹੀਂ ਸੁਣਦਾ, ਤਕੜੇ ਆ ਬੰਦੇ।
ਜਾਣੀ ਕਿ ਤਗੜੇ ਬੰਦੇ ਦੀ ਇਹ ਸੁਣੀ ਜਾਂਦੀ ਹੈ ਜਾਣੀ ਕਿ
ਜਿਨ੍ਹਾਂ ਦੀ ਦੁਕਾਨ ਜਿ- ਜਿ- ਜਿਨ੍ਹਾਂ ਦੀ ਦੁਕਾਨਾਂ 'ਚ ਬੈਠੇ ਤਗੜੇ ਬੰਦੇ ਆ, ਉਹ ਕਹਿੰਦੇ ਆ ਅਸੀਂ ਕੀ ਸਮਝਣਾ ਕਿਸੇ ਨੂੰ।
ਹੂੰ ਅੱਜ ਜਥੇਬੰਦੀ ਪੂਰੀ ਤਿਆਰ ਹੋ ਕੇ ਇੱਥੇ ਆ ਕੇ ਸਾਰਾ ਇਹਨਾਂ ਨੇ ਇਹ ਬੰਦ ਕਰਾਇਆ ਹੈਗਾ ਵੈ।
ਆਹ ਗੱਲ ਆ ਇੱਥੇ। ਹਾਂ ਠੀਕ, ਹਾਂਜੀ, ਧੰਨ- ਧੰਨਵਾਦ ਇਹਨਾਂ ਦਾ।
ਹੁਣ ਹੁਣ ਅੱਗੇ ਤੋਂ ਹੈ ਜਾਣੀ ਕੀ ਹੈਗਾ ਮੈਟਰ ਕੀ ਹੈ, ਕੀ ਇਹ ਕੰਮ ਕਰਨਗੇ ਕਿ ਨਹੀਂ ਕਰਨਗੇ?
ਜੇ ਕਰਨਗੇ ਫਿਰ ਕੁੱਟ ਵੀ ਖਾਣਗੇ। ਹੁਣ ਇਹ ਵੀ ਸ਼ੁਰੂਆਤੀ ਗੱਲ, ਨਿਗਰਾਨੀ ਰੱਖਾਂਗੇ ਪੂਰੀ, ਠੀਕ ਆ ਨੀ?
ਹੂੰ ਹੂੰ
ਹਾਲੇ ਕੱਲ ਬੰਦਾ ਇੱਥੇ ਬੀੜੀਆਂ ਲੈ ਕੇ ਆ, ਮੁੱਕਰ ਕੇ ਗਏ।
ਹੂੰ
ਹੁਣ ਅੰਦਰ ਨਿਕਲੇ ਨਹੀਂ ਬੀੜੀਆਂ ਪੂਰੀਆਂ ਨਿਕਲੀਆਂ।
ਹੂੰ
ਤਗੜਿਆਂ ਦੀਆਂ ਦੁਕਾਨਾਂ ਨੇ, ਅਸੀਂ ਗਰੀਬ ਬੰਦੇ ਆ, ਸਮਝ ਗਿਆ?
ਜੀ।
ਮੈਂ ਐਤਕੀ ਪ੍ਰਧਾਨ ਬਣਿਆ, ਐਤਕੀ ਮਾਲਕ ਨੇ ਕਿਰਪਾ ਕੀਤੀ ਆ।
ਕਰਤੀ ਕਿਰਪਾ ਹੁਣ।
ਹਾਂਜੀ, ਕਿਰਪਾ ਹੋ
ਲਓ ਜੀ ਪ੍ਰਧਾਨ। ਹਾਂਜੀ ਪ੍ਰਧਾਨ
ਸਰ, ਲੀਗਲੀ ਕਿਵੇਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਰੋਡ ਤੇ ਖੜ ਕੇ ਸਕੂਲ ਕੋਈ ਇੱਕ ਦੇਖੋ ਸੌ ਦੋ ਸੌ ਮੀਟਰ ਦਾਇਰਾ ਵੀ ਫਿਕਸ ਕੀਤਾ ਗਿਆ ਹੈ
ਭਾਜੀ ਨਾ ਜੀ।
ਨਹੀਂ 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 ਕੋਈ ਗੁਰਦੁਆਰਾ ਵਾ, ਕੋਈ ਪ੍ਰਾਇਮਰੀ ਸਕੂਲ ਆ, ਇਹ ਕਾਨੂੰਨ ਬਣਿਆ ਹੋਇਆ, ਆਮ ਪਬਲਿਕ ਨੂੰ ਇਹ ਕਾਨੂੰਨ ਦਾ ਪਤਾ ਨਹੀਂਗਾ।
ਤੇ
ਪਹਿਲੀ ਗੱਲ ਤਾਂ ਇਹ ਆ ਵੀ ਸਿੰਘਾਂ ਦੀ ਲੋੜ ਉਰੇ ਕਿਉਂ ਪਈ?
ਹੂੰ
ਇਹ ਕਾਨੂੰਨ ਨੂੰ ਨਹੀਂ ਦਿਖਦਾ, ਇਹ ਪ੍ਰਸ਼ਾਸਨ ਨੂੰ ਨਹੀਂ ਦਿਖਦਾ। ਤੁਸੀਂ ਕੋਈ ਵੀ ਪ੍ਰਾਇਮਰੀ ਸਕੂਲ ਆ, ਕੋਈ ਗੁਰਦੁਆਰਾ ਵਾ, ਇਹ ਐਕਟ ਵਾ ਇੱਕ, ਤੁਸੀਂ ਪੰਜ ਸੌ ਮੀਟਰ ਦੀ ਦੀ ਦੂਰੀ ਦੇ ਵਿੱਚ ਨਾ ਕੋਈ ਮੀਟ ਦੀ ਦੁਕਾਨ ਖੋਲ ਸਕਦੀ ਹੈ, ਨਾ ਕੋਈ ਸ਼ਰਾਬ ਦਾ ਠੇਕਾ ਖੋਲ ਸਕਦਾ, ਨਾ ਕੋਈ ਬੀੜੀਆਂ ਸਿਗਰਟਾਂ ਦਾ ਹੋ ਸਕਦਾ। ਇੱਕ ਪ੍ਰਾਇਮਰੀ ਸਕੂਲ ਆ, ਸਾਹਮਣੇ ਗੁਰਦੁਆਰਾ ਵਾ, ਇਹਨਾਂ ਨੂੰ ਇਹ ਨਹੀਂ ਦਿਖਦਾ। ਮੈਂ ਤਾਂ ਕਹਿੰਦਾ ਜਿਹੜੇ ਗੁਰਦੁਆਰੇ ਦੇ ਜਿਹੜੇ ਉਰੇ ਕੋਈ ਪੰਚਾਇਤ ਆ ਜਾਂ ਕੌਂਸਲਰ ਆ, ਮੈਨੂੰ ਨਹੀਂ ਪਤਾ ਕੌਣ ਆ ਇਹਨਾਂ ਦੇ ਮੋਹਤਬਾਰ ਪਿੰਡ ਦੇ, ਉਹਨਾਂ ਨੂੰ ਨਹੀਂ ਦਿਖਦਾ ਵੀ ਇੱਕ ਬੱਚੇ ਜਦੋਂ ਸਕੂਲ ਤੋਂ ਬਾਹਰ ਛੁੱਟੀ ਕਰਦੇ ਆ ਤੇ ਉਹ ਬਾਹਰ ਗੁਟਕਾ ਖਾਊਗੇ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਇੱਕ ਬੱਚਾ ਵਾ ਉਹ ਕੱਲ ਨੂੰ ਉਹਨਾਂ ਨੇ ਵੱਡੇ ਹੋਣਾ, ਉਹ ਬਚਪਨ ਦੇ ਵਿੱਚ ਹੀ ਇਹ ਗੁਟਕੇ ਖਾਣ ਲੱਗ ਜਾਣ ਤੇ ਬੀੜੀਆਂ ਸਿਗਰਟਾਂ ਦੇਖ ਲੈਣ।
ਇਹ ਤਾਂ ਸੌ ਪੰਜਾਹ ਕਿਲੋਮੀਟਰ ਦਾ ਦਾਇਰਾ ਹੀ ਹੈ, ਕੀ ਕਾਨੂੰਨੀ ਕਾਰਵਾਈ ਦੇਖਦੇ ਹੋ ਇਹਦੇ ਤੇ?
ਮੈਂ ਕਿਹਾ ਜੀ ਪੰਜ ਸੌ ਪੰਜ ਸੌ ਮੀਟਰ ਦਾ ਦਾਇਰਾ ਵਾ, ਪੰਜ ਸੌ ਮੀਟਰ ਦੇ ਦਾਇਰੇ ਤੋਂ ਬਾਹਰ ਜਿਹੜਾ ਸ਼ਰਾਬ ਦੇ ਠੇਕੇ ਮੀਟਰ, ਇਹ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਇਹ ਹੈਗਾ ਵਾ, ਕਾਨੂੰਨ ਬਣਿਆ ਹੋਇਆ ਇਹਦਾ, ਪਰ ਆਪ ਆਪ ਲੋਕਾਂ ਨੂੰ ਪਤਾ ਨਹੀਂਗਾ। ਇੱਕ ਕਿਰਾਏ ਪੰਜ ਚਾਰ ਹਜ਼ਾਰ ਰੁਪਏ ਦੇ ਕਿਰਾਏ ਦੇ ਪਿੱਛੇ ਆਪਣੇ ਇਹਨਾਂ ਨੇ ਗੁਰੂ ਨੂੰ ਵੀ ਆਪਣਾ ਦੀ ਬੇਅਦਬੀ ਕਰਦੇ ਪਏ ਆ।
ਕਾਰਵਾਈ ਕੀ ਬਣਦੀ ਹੈ ਲੀਗਲੀ ਜੇ ਆਪਾਂ ਗੱਲ ਕਰੀਏ?
ਕਾਰਵਾਈ ਤਾਂ ਇਹ ਬਣਦੀ ਹੈ ਜੀ, ਮੈਂ ਕਹਿੰਦਾ ਵੀ ਮੈਂ ਤਾਂ ਆਪ ਕਹਿੰਦਾ, ਮੈਂ ਹਰੇਕ ਵਾਰੀ ਮੀਡੀਆ 'ਚ ਕਹਿੰਦਾ ਵੀ ਇਹ ਸਿੰਘਾਂ ਦੀ ਲੋੜ ਪੈਂਦੀ ਕਿਉਂ ਆ, ਇਹਨਾਂ ਨੂੰ ਕਿਉਂ ਇਸਤੇਮਾਲ ਕੀਤਾ ਜਾਂਦਾ?
ਤਾਂ ਸਾਨੂੰ ਕੋਈ ਪੁੱਛਦਾ ਨਹੀਂ।
ਫਿਰ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਗਲਤ ਕੀਤਾ ਜਾਂਦਾ ਵੀ ਇਹਨਾਂ ਨੂੰ ਕਿਉਂ ਜਾਂਦੇ, ਲੋੜ ਹੀ ਨਾ ਪਵੇ। ਜੇ ਪ੍ਰਸ਼ਾਸਨ ਆਪਣਾ ਕੰਮ ਟਾਈਮ ਸਿਰ ਕਰੇ, ਸਕੂਲ ਦੇ ਮੂਹਰੇ ਆਪਾਂ ਇਹ ਨਸ਼ਾ ਵੇਚ ਹੀ ਨਹੀਂ ਸਕਦੇ।
ਜ਼ਿੰਮੇਵਾਰੀ ਕਿਹਦੀ ਕਿਹਦੀ ਬਣਦੀ ਹੈ?
ਇਹ ਮੈਂ ਤਾਂ ਕਹਿੰਦਾ ਇਹ ਜਿਹੜੀ ਜ਼ਿੰਮੇਵਾਰੀ ਆ ਜਾਂ ਇਸ ਜਗ੍ਹਾ ਦਾ, ਇਸ ਜਗ੍ਹਾ ਜਿਹੜੀ ਹੈਗੀ ਆ ਜਿੱਥੇ ਪੰਚਾਇਤ 'ਚ ਪੈਂਦੀ ਆ ਜਾਂ ਕੌਂਸਲ 'ਚ ਪੈਂਦੀ ਆ, ਉਹਦੀ ਉਰੇ ਮੈਨੇਜਮੈਂਟ ਤੇ ਗੁਰਦੁਆਰੇ ਦੀ ਕਮੇਟੀ ਇਹ ਉਹ ਜ਼ਿੰਮੇਵਾਰ ਆ। ਅਸੀਂ ਉਹਨਾਂ ਨੂੰ ਵੀ ਜਾ ਕੇ, ਮੈਂ ਤਾਂ ਇਹ ਬਾਬਾ ਜੀ ਨੂੰ ਇੱਕ ਬੇਨਤੀ ਕਰੂੰਗਾ, ਜਿਹੜੀ ਜਥੇਬੰਦੀ ਆਈ ਆ, ਵੀ ਇਹ ਜਿਹੜੇ ਇਹ ਬੰਦੇ ਵੇਚਦੇ ਇਹਨਾਂ ਨੂੰ ਤਾਂ ਇਹਨਾਂ ਨੇ ਕਰਤਾ, ਵੀ ਕਮੇਟੀ ਨੂੰ ਵੀ ਇੱਕ ਲਿਖਤੀ ਲਓ ਉਹਨਾਂ ਤੋਂ ਵੀ ਜੇ ਤੁਹਾਡੇ ਇਹ ਹਫਤਾ ਦਸ ਦਿਨ ਇਹ ਰੋਜ਼ ਰੋਜ਼ ਅੱਜ ਅੱਜ ਬਾਬਾ ਜੀ ਉਰੇ ਆਏ ਆ, ਕੱਲ੍ਹ ਨੂੰ ਕਿਤੇ ਹੋਰ ਵੀ ਇਹਨਾਂ ਨੇ ਜਾਣਾ ਵਾ, ਇਹਨਾਂ ਕੋਲ ਟਾਈਮ ਨਹੀਂ ਹੁੰਦਾ। ਇਹ ਕਹਿੰਦੇ ਵੀ ਮੈਨੂੰ ਮੈਸੇਜ ਇੱਕ ਮਹੀਨਾ ਪਹਿਲਾਂ ਮਿਲਿਆ ਸੀ, ਇੱਕ ਮਹੀਨੇ ਬਾਅਦ ਉਰੇ ਆ ਰਹੇ ਆ। ਇਸ ਕਰਕੇ ਵੀ ਜਿਹੜੇ ਗੁਰਦੁਆਰੇ ਦੀ ਕਮੇਟੀ ਆ ਉਹ ਇਹਦਾ ਖਿਆਲ ਰੱਖੇ। ਜੇ ਬਾਈ ਚਾ ਫੇਰ ਵੀ ਨਹੀਂ ਆਉਂਦੇ, ਕਿੱਥੇ ਕਿੱਥੇ ਲੜੀ ਜਾਊਗੇ ਇਹ?
ਹੁਣ ਕਾਰਵਾਈ ਕੀ ਦੇਖ ਰਹੇ ਹੋ?
ਬਾਬਾ ਜੀ, ਬਾਬਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਮਹੀਨੇ ਪਹਿਲਾਂ ਪਤਾ ਲੱਗ ਗਿਆ ਸੀ, ਇਹ ਅੱਜ ਨਿਹੰਗ ਸਿੰਘ ਆਪਣੇ ਬਾਬਾ ਜੀ ਸਾਰੇ ਇਕੱਠੇ ਹੋ ਕੇ ਆਏ ਆ।
ਹਾਂ, ਹਾਂਜੀ।
ਇਹ ਇੱਕ ਮਹੀਨੇ ਦੇ ਵਿੱਚ ਨਹੀਂ ਇਹ ਸੁਧਰੇ ਇਹ?
ਇਹ ਇੱਕ ਮਹੀਨੇ ਦੇ ਵਿੱਚ ਇਹਨਾਂ ਨੂੰ ਇਹ ਸੀਗਾ, ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਬਾਬਾ ਜੀ ਨੇ ਵੀ ਮੈਨੂੰ ਸਬੂਤ ਚਾਹੀਦਾ।
ਹਾਂ।
ਫਿਰ ਇਹਨਾਂ ਨੇ ਦਸ ਪੰਦਰਾਂ ਦਿਨ, ਇਹਨਾਂ ਕੋਲ ਵੀ ਟਾਈਮ ਨਹੀਂ ਹੁੰਦਾ, ਇਹਨਾਂ ਨੇ ਉਰੇ ਬੰਦੇ ਭੇਜੇ ਵੀ ਵਾਕਈ ਜਿਹੜੇ ਬੰਦੇ ਸਾਨੂੰ ਸ਼ਿਕਾਇਤ ਕਰਦੇ ਆ ਉਹ ਸਹੀ ਆ ਵੀ ਗਲਤ ਤਾਂ ਨਹੀਂ।
ਹਾਂ।
ਜਦੋਂ ਇਹਨਾਂ ਨੂੰ ਪੂਰਾ ਪ੍ਰੂਫ ਮਿਲ ਗਏ ਫਿਰ ਇਹ ਆਏ ਆ। ਅਸੀਂ ਵੀ ਇਹਨਾਂ ਨੂੰ ਬਾਬਾ ਜੀ ਨੂੰ ਇਹੀ ਗੱਲ ਕਹੀ ਆ ਵੀ ਤੁਸੀਂ ਆਪਾਂ ਪੱਕੇ ਪ੍ਰੂਫ ਨਾਲ ਹੀ ਜਾਇਆ ਕਰੋ, ਇਹ ਕਾਨੂੰਨੀ ਰਾਈਟ ਆ। ਬਾਬਾ ਜੀ ਕਦੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ। ਇਹ ਮੈਂ ਇਹਨਾਂ ਦੀ ਇਹ ਸਿਫਤ ਦੇਖੀ ਆ, ਇਹ ਸਬੂਤ ਦੇ ਮੁਤਾਬਕ ਜਾਂਦੇ ਆ। ਇਹਨਾਂ ਨੂੰ ਫਿਰ ਉਹਨਾਂ ਨੇ ਆਪਣੇ ਬੰਦੇ ਭੇਜ ਕੇ ਇਹਨਾਂ ਨੇ ਦੇਖਿਆ ਵੀ ਕੋਈ ਬੀੜੀ ਸਿਗਰਟ ਵੇਚਦਾ ਤਾਂ ਨਹੀਂ ਕਿਸੇ ਪਰਦੇਸੀ ਨੂੰ। ਅਸੀਂ ਵੀ ਕਹਿੰਦੇ ਆ ਪਰਦੇਸੀ ਬੰਦੇ ਉਰੇ ਆਉਂਦੇ ਆ, ਕੰਮ ਕਰਨ ਆ ਕੇ ਆਪਣਾ ਕਮਾਣ, ਪਰ ਇਹ ਜੇ ਸਾਡੇ ਗੁਰੂ ਘਰ ਦੇ ਉੱਤੇ ਆ ਕੇ ਜੇ ਇਦਾਂ ਦੀ ਨੌਬਤ ਆਈ, ਅਸੀਂ ਤਾਂ ਨਹੀਂ ਛੱਡਣੇ ਹੈਗੇ। ਅਸੀਂ ਤਾਂ ਸਿੰਘਾਂ ਨੂੰ ਕਵਾਂਗੇ ਵੀ ਤੁਸੀਂ ਆਪਣਾ ਕਰੋ। ਪਹਿਲੀ ਗੱਲ ਤਾਂ ਇਹ ਆ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਮੇਟੀ ਨੂੰ, ਉਰੇ ਮੋਹਤਵਾਰ ਬੰਦਿਆਂ ਨੂੰ, ਇਹ ਚੀਜ਼ਾਂ ਤੁਸੀਂ ਆਪਣੇ ਆਪ ਦੇਖ ਲਿਆ ਕਰੋ, ਤੁਹਾਨੂੰ ਇਹ ਸਿੰਘਾਂ ਦੀ ਲੋੜ ਹੀ ਨਾ ਪਵੇ।
ਜੀ।
ਸਿੰਘਾਂ ਦੀ ਲੋੜ ਪੈਂਦਾ ਜੀ ਇੱਥੇ ਹੈਗਾ ਵੋਟਾਂ ਲਾਲਚ।
ਮੈਂ ਕਿਹਾ ਜੀ ਪਤਾ ਗੱਲ ਕੀ ਆ, ਮੇਰੀ ਗੱਲ ਸੁਣੋ।
ਤਾਂ ਪਈ ਆ ਸਿੰਘਾਂ ਦੀ ਲੋੜ, ਕਹਿੰਦੇ ਤੁਹਾਨੂੰ ਵੀ ਸਮਝ ਨਹੀਂ ਆਉਂਦੀ।
ਜਦੋਂ ਸਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹ ਇਹਨਾਂ ਉਹ ਤਾਂ ਇੱਕ ਸਰਬੱਸ ਦਾਨੀ ਸੀਗੇ, ਉਹਨਾਂ ਦਾ ਜਿਹੜਾ ਘੋੜਾ ਸੀਗਾ ਉਹ ਇੱਕ ਅਹ, ਤਮਾਕੂ ਦੇ ਖੇਤ ਵਿੱਚ ਹੀ ਸੁੰਘ ਕੇ ਕਹਿੰਦਾ ਮੈਂ ਨਹੀਂ ਜਾਣਾ।
ਪਿੱਛੇ ਮੁੜਿਆ ਆ।
ਤੇ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਤੂੰ ਕਿਉਂ ਨਹੀਂ ਜਾਣਾ? ਕਹਿੰਦੇ ਵੀ ਨਹੀਂ ਮੈਂ ਨਹੀਂ ਜਾਣਾ, ਇਹ ਤਾਂ ਤਮਾਕੂ ਦਾ ਖੇ- ਖੇਤ ਆ। ਉਹਨਾਂ ਦੇ ਘੋੜੇ ਤੱਕ ਨਹੀਂ ਗਏ ਤੇ ਉਹ ਆਪ ਕਿੱਦਾਂ ਚੱਲ ਜਾਂਦੇ? ਇਸ ਕਰਕੇ ਮੈਂ ਇਹ ਜਿਹੜੀ ਕਹਿ ਰਿਹਾ ਮੈਂ ਇਹ ਕਾਨੂੰਨਨ ਵੀ ਗਲਤ ਆ, ਤੇ ਮੈਂ ਇਹ ਹਰ ਵਾਰੀ ਇਹੀ ਗੱਲ ਕਹਿੰਦਾ ਵੀ ਇਹ ਫੌਜਾਂ ਫਿਰ ਕਹਿੰਦੀ ਧੱਕਾ ਕਰਦੀਆਂ, ਵੀ ਉਹ ਤਾਂ ਹਥਿਆਰ ਲੈ ਕੇ ਆ ਜਾਂਦੇ ਆ, ਧੱਕਾ ਕਰਦੀਆਂ ਵਾ। ਇਹ ਜਿਹੜੇ ਕਮੈਂਟ ਕਰਨ ਵਾਲੇ ਆ ਉਹਨਾਂ ਨੂੰ ਵੀ ਚਾਹੀਦਾ ਵਾ, ਜਿਹੜੇ ਇਹਨਾਂ ਦੇ ਉੱਤੇ ਕਿਰਾਇਆ ਖਾਂਦੇ ਆ, ਮੈਂ ਕਹਿੰਦਾ ਇਹਨਾਂ ਨਾਲੋਂ ਜ਼ਿਆਦਾ ਜ਼ਿੰਮੇਵਾਰ ਉਹ ਆ ਜਿਨ੍ਹਾਂ ਨੂੰ ਇਹ ਨਹੀਂ ਦਿਖਦਾ ਵੀ ਮੂਹਰੇ ਸਕੂਲ ਵੀ ਆ, ਪ੍ਰਾਇਮਰੀ ਸਕੂਲ ਆ, ਕਿ ਨਿੱਕੇ ਨਿੱਕੇ ਬੱਚੇ ਪੜ੍ਹਦੇ ਆ, ਤੇ ਮੂਹਰੇ ਗੁਰਦੁਆਰੇ ਵਾਲੇ ਆ, ਠੀਕ ਹੈ ਨਾ? ਇਹਨਾਂ ਨੂੰ ਵੀ ਚਾਹੀਦਾ।
ਉਹਨਾਂ ਦਾ
ਵਾਹਿਗੁਰੂ ਜੀ ਕਾ ਖਾਲਸਾ।
ਮਕਾਨ ਆ, ਉਹ ਕਿਰਾਏਦਾਰ ਨੂੰ ਪਹਿਲਾਂ ਪੁੱਛਣ ਵੀ ਕੀ ਕੰਮ ਕਰਨਾ, ਉਸ ਤੋਂ ਬਾਅਦ ਕਿਰਾਇਆ ਤੇ
ਮੈਂ ਕਹਿੰਦਾ ਜੀ ਉਹ ਪਹਿਲੀ ਗੱਲ ਉਹਨਾਂ ਨਾਲ ਗਿਆਰਾਂ ਮਹੀਨੇ ਦਾ ਐਗਰੀਮੈਂਟ ਹੋਣਾ ਚਾਹੀਦਾ। ਜਦੋਂ ਆਪਾਂ ਗਿਆਰਾਂ ਮਹੀਨੇ ਦੇ, ਮੈਂ ਇੱਕ ਲਾਅ ਦੇ ਦੇ- ਕਾਨੂੰਨ ਦੇ ਮੁਤਾਬਕ ਕਹਿ ਰਿਹਾ, ਜਦੋਂ ਤੁਸੀਂ ਆਪਾਂ ਕੋਈ ਐਗਰੀਮੈਂਟ ਤੇ ਕਰਦੇ ਆ ਗਿਆਰਾਂ ਮਹੀਨੇ ਦਾ, ਉਹਦੇ ਵਿੱਚ ਲਿਖਿਆ ਜਾਂਦਾ ਤੁਸੀਂ ਕੰਮ ਕੀ ਕਰਨਾ। ਉਸ ਤੋਂ ਬਗੈਰ ਤੁਸੀਂ ਦੂਜਾ ਕੰਮ ਕਰੋਗੇ, ਅਸੀਂ ਉਹਦੇ ਵਿੱਚ ਲਿਖਿਆ ਜਾਂਦਾ ਵਾ ਗਿਆਰਾਂ ਮਹੀਨੇ ਦੇ ਐਗਰੀਮੈਂਟ 'ਚ। ਇੱਥੇ ਤਾਂ ਸਾਰਾ ਧੱਕਾ ਹੀ ਚੱਲਦਾ ਪਿਆ।
ਧੱਕਾ ਚੱਲਦਾ ਜੀ, ਧੱਕਾ ਕੋਈ
ਇਹ ਧੱਕਾ ਤਾਂ ਚੱਲਦਾ ਜੀ, ਪੈਸਿਆਂ ਤੱਕ ਮਤਲਬ ਹੈ। ਜਿਹੜੇ ਸਾਡੇ ਪੰਜਾਬੀ ਭਾਈ ਆ ਉਹਨਾਂ ਨੂੰ ਵੀ ਬੇਨਤੀ ਆ, ਭਰਾਵੋ ਤੁਸੀਂ ਦੁਕਾਨਾਂ ਦਿੰਦੇ ਹੋ, ਬੀੜੀਆਂ ਸਿਗਰਟਾਂ ਦਾ ਜ਼ਰੂਰ ਤੁਸੀਂ ਰੱਖਿਆ ਕਰੋ ਵੀ ਕਿ ਗੁਰੂ ਘਰ ਦੇ ਕੋਲੇ ਜਾਂ ਕੋਈ ਮਸਜਿਦ ਹੈਗੀ ਆ ਜਾਂ ਸਕੂਲ ਹੈਗਾ ਸਰਕਾਰੀ, ਉਹ ਬੱਚੇ ਆਪਣੇ ਬਰਬਾਦ ਹੋ ਰਹੇ ਆ। ਪੀੜ੍ਹੀ ਨੂੰ ਬਚਾਈਏ, ਆਪਾਂ ਕਿੱਧਰ ਨੂੰ ਤੁਰੇ ਪਏ ਹੈਗੇ ਆ, ਆਪਾਂ ਹੋਰ ਪਾਸੇ ਨਾ ਜਾਈਏ, ਇਹ ਚੀਜ਼ਾਂ ਵੱਲ ਜ਼ਰੂਰ ਦੇਖਣਾ ਚਾਹੀਦਾ।
ਇਹ ਮਾਮਲੇ ਦਵਾਈ ਤਮਾਕੂ ਤੂਕੂ ਵੇਚਦਾ ਤੇ ਕਹਿੰਦੇ ਕਹਿੰਦਾ ਵੀ ਤਮਾਕੂ ਨਹੀਂ ਵੇਚ ਸਕਦਾ, ਤੇ ਉਹਦੇ ਕਰਕੇ ਇਦਾਂ ਰੌਲਾ ਬਹੁਤ ਪਾਇਆ। ਬਾਕੀ ਇਹ ਬਣਦੀ ਜੇ ਦੇਖਦੇ ਹਾਂ, ਦਰਖਾਸਤ ਲੈ ਕੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇੱਥੇ ਹੋਰ ਕਾਰਵਾਈ ਹੋਈ ਹੈ, ਤਿੰਨ ਚਾਰ ਹੋਰ ਖੋਖੇ ਵੀ ਖੁੱਲੇ ਹੋਏ ਨੇ।
ਆਹ ਦੇਖੋ ਜੀ, ਤੰਬਾਕੂ ਹੈ ਜੀ ਇਹ।
ਸਕੂਲਾਂ ਦੇ ਨਾਲ ਨਸ਼ਾ ਵਿਕ ਰਿਹਾ ਹੈ।
ਹਾਂਜੀ।
ਆਹ ਦੇਖੋ ਯਾਰ, ਤੰਬਾਕੂ।
ਇੱਥੇ ਬਾਬਾ ਜੀ ਨਿਹੰਗ ਸਿੰਘਾਂ ਵੱਲੋਂ ਕਾਰਵਾਈ ਕੀਤੀ ਗਈ ਹੈ ਇੱਥੇ ਸਕੂਲ ਦੇ ਨੇੜੇ, ਤੇ ਨਾਲ ਹੀ ਕਹਿੰਦੇ ਕਿ
ਜੇ ਕੋਈ ਆਊ, ਧਿਆਨ ਚ ਆਊਗਾ, ਉਹਦੇ ਖਿਲਾਫ ਬਰਖਲਾਫ ਕਾਰਵਾਈ ਕੀਤੀ ਜਾਊਗੀ।
ਜੀ, ਖੋਖੇ ਵੀ ਖੁੱਲੇ ਹੋਏ ਨੇ, ਉਸ ਬਾਰੇ ਕੀ
ਉਹਨਾਂ ਦੇਖਦੇ ਹਾਂ, ਸਾਡੇ ਸਾਡੇ ਨੋਟਿਸ ਹੈ ਨਹੀਂ, ਜੇ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਫਿਲਹਾਲ ਸਿਰਫ ਇਸ ਦੁਕਾਨ ਦਾ ਹੀ ਨੋਟਿਸ ਮਿਲਿਆ?
ਹਾਂ, ਇਸ ਦੁਕਾਨ ਦਾ ਨੋਟਿਸ ਮਿਲਿਆ ਜੀ।